ਫਿਰ ਛੇ ਦਰਸ਼ਨ, ਜੋਗੀ, ਜੰਗਮ, ਸਰੇਵੜੇ, ਸੰਨਿਆਸੀ, ਦਰਵੇਸ਼, ਵਿਪਰ, ਇਹ ਵੀ ਪ੍ਰਮਾਤਮਾ ਨੂੰ ਹੀ ਪ੍ਰਸੰਨ ਕਰਨ ਵਾਸਤੇ ਵੱਖਰੇ ਵੱਖਰੇ ਆਪਣੇ ਭੇਸ ਬਣਾ ਕਰਕੇ, ਵੇਸ਼ ਜੋ ਬਣਾਵਟ ਬਣਾ ਕਰਕੇ ਵੱਖਰੀਆਂ ਵੱਖਰੀਆਂ ਨਕਲਾਂ ਲਾਉਂਦੇ ਹਨ, ਉਸ ਵਾਹਿਗੁਰੂ ਦੇ ਤਾਈਂ ਹੀ ਪ੍ਰਸੰਨ ਕਰਨ ਵਾਸਤੇ। ਗੁਰ ਚੇਲੇ ਉਪਦੇਸ਼ ਕਰਮ ਕਮਾਏ ਦੇ। ਕੋਈ ਗੁਰੂ ਬਣ ਕੇ ਤੇ ਕੋਈ ਚੇਲਾ ਬਣ ਕੇ ਉਪਦੇਸ਼ ਦੇ ਰਹੇ ਹਨ। ਇਸ ਪ੍ਰਕਾਰ ਉਹ ਇਹ ਕਰਮਾਂ ਨੂੰ ਕਮਾਉਂਦੇ ਹਨ। ਆਦਿ ਪੁਰਖ ਆਦੇਸ ਪਾਰ ਨਾ ਪਾਏ ਦੇ। ਜੋ ਸੰਸਾਰ ਦਾ ਮੁੱਢ ਵਾਹਿਗੁਰੂ ਆਦਿ ਹੈ, ਸਭ ਦਾ ਆਦਿ ਹੈ, ਸੰਸਾਰ ਦਾ ਮੁੱਢ ਰੂਪ ਹੈ, ਪੁਰਖ ਵਿਆਪਕ ਹੈ ਜਰੇ ਜਰੇ ਵਿੱਚ। ਉਸ ਪਰਮੇਸ਼ਰ ਨੂੰ ਇਹ ਸਾਰੇ ਹੀ ਆਦੇਸ਼ ਨਮਸਕਾਰਾਂ ਕਰਦੇ ਹਨ, ਜਿਸ ਦਾ ਕੋਈ ਵੀ ਜੋ ਪਾਰ ਉਰਾਰ ਨਹੀਂ ਪਾਇਆ ਜਾ ਸਕਦਾ, ਨਹੀਂ ਪਾ ਸਕਦਾ, ਭਾਵ ਜੋ ਬੇਅੰਤ ਬੇਅੰਤ ਹੈ। ਪੀਰ ਪੈਗੰਬਰ ਹੋਏ ਕਰਦੇ ਬੰਦਗੀ। ਹੁਣ ਤੀਜੀ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ ਕਿ ਇਸੇ ਪ੍ਰਕਾਰ ਹੀ ਜੋ ਪੀਰ ਕਹੀਏ ਮੁਸਲਮਾਨਾਂ ਦੇ ਗੁਰੂ ਪੈਗੰਬਰ ਤੇ ਆਕਾਸ਼ ਤੋਂ ਜੋ ਅੱਲਾਹ ਦੇ ਪੈਗਾਮ ਲੈ ਕੇ ਆਉਣ ਵਾਲੇ ਮੁਹੰਮਦ ਸਾਹਿਬ ਜੀ, ਇਬਰਾਹਿਮ, ਇਹ ਸਾਰੇ ਵੀ ਜੋ ਮੁਸਲਮਾਨਾਂ ਦੇ ਗੁਰੂ ਪੀਰ ਪੈਗੰਬਰ ਹਨ, ਇਹ ਵੀ ਪਰਮਾਤਮਾ ਦੇ ਦਾਸ ਹੋ ਕਰਕੇ, ਸੇਵਕ ਬਣ ਕਰਕੇ ਉਸ ਵਾਹਿਗੁਰੂ ਦੀ ਹੀ ਬੰਦਗੀ ਭਗਤੀ ਕਰਦੇ ਹਨ। ਸ਼ੇਖ ਮਸਾਇਕ ਹੋਏ ਕਰ ਮੋਹਿ ਛੰਦਗੀ। ਤੇ ਸ਼ੇਖ ਮੁਸਲਮਾਨਾਂ ਵਿੱਚ ਜੋ ਉੱਚੀ ਜਾਤੀ ਵਾਲੇ ਜੋ ਹਿੰਦੂਆਂ ਤੋਂ ਮੁਸਲਮਾਨ ਹੋਏ ਹਨ ਤੇ ਜੋ ਮਸਾਇਕ ਮੁਸ਼ੱਕਤਾਂ ਕਰਨ ਵਾਲੇ ਫਕੀਰ ਲੋਕ, ਇਹ ਵੀ ਪਰਮਾਤਮਾ ਦੀ ਹੀ ਮੁਹਸ਼ੰਦਗੀ ਮੁਹਤਾਜਗੀ ਜੋ ਖੁਸ਼ਾਮਦ ਕਰਦੇ ਹਨ ਉਸ ਦੀ। ਗੌਸ ਕੁਤਬ ਕਈ ਲੋਏ ਦਰ ਬਖਸ਼ੰਦਗੀ। ਮੁਸਲਮਾਨ ਫਕੀਰਾਂ ਦਾ ਜੋ ਇੱਕ ਖਾਸ ਦਰਜਾ, ਜੋ ਕੁਤਬ ਜੋ ਕਿਤਾਬ ਦੇ ਰਾਹੀਂ ਚਲਾਉਣ ਵਾਲੇ, ਤੇ ਉਹਨਾਂ ਦੇ ਕਈ ਜੋ ਲੋਏ ਲੋਕ ਵੀ ਉਸ ਦੇ ਦਰਬਾਰ ਦੀ ਹੀ ਬਖਸ਼ੰਦਗੀ ਜੋ ਬਖਸ਼ਿਸ਼ ਪ੍ਰਾਪਤ ਕਰਦੇ ਹਨ।
ਦਰ ਦਰਵੇਸ ਖਲੋਏ ਮਸਤ ਮਸੰਦਗੀ। ਪਰਮਾਤਮਾ ਦੇ ਭਗਤ ਉਸ ਦੇ ਨਾਮ ਦੀ ਮਸਤੀ ਵਿੱਚ ਮਸਤ ਹੋ ਕੇ ਉਸ ਦੇ ਦਰ ਕਹੀਏ ਦਰਵਾਜ਼ੇ ਤੇ ਖੜ ਕੇ ਉਸ ਦੀ ਹੀ ਮਸੰਦਗੀ, ਜੋ ਸਿੰਘਾਸਨ ਦਾ ਉਸ ਦਾ ਹੀ ਆਸਰਾ, ਵਾਹਿਗੁਰੂ ਦਾ ਹੀ ਸਿੰਘਾਸਨ ਦਾ ਆਸਰਾ ਤੱਕਦੇ ਹਨ ਉਹਦੇ ਦਰ ਤੇ ਖੜ ਕੇ। ਵਲੀ ਉਲਹਿ ਸੁਣ ਸੋਏ ਕਰਨ ਪਸੰਦਗੀ। ਤੇ ਅੱਲਾਹ ਦੇ ਜੋ ਬਲ ਵਾਲੇ ਭਾਵ ਕਰਾਮਾਤਾਂ ਵਾਲੇ ਫਕੀਰ ਵੀ ਉਸ ਦੀ ਸਿਫਤ ਸਲਾਹ ਅਤੇ ਸੋਭਾ ਨੂੰ ਜੋ ਸੁਣਨਾ ਹੀ ਪਸੰਦਗੀ ਪਸੰਦ ਕਰਦੇ ਹਨ। ਦਰਗਹਿ ਵਿਰਲਾ ਕੋਏ ਬਖਤ ਬਲੰਦਗੀ। ਤੇ ਕੋਈ ਵਿਰਲਾ ਹੀ ਕਹਿੰਦੇ ਹਨ ਬਖਤ ਭਾਗਾਂ ਵਾਲਾ ਪਰਮਾਤਮਾ ਦੀ ਬਖਸ਼ਿਸ਼ ਦੁਆਰਾ ਉਸ ਦੇ ਦਰਬਾਰ ਵਿੱਚ ਬੁਲੰਦਗੀ ਵੱਡੇ ਭਾਗਾਂ ਵਾਲਾ ਹੀ ਕੋਈ ਵਿਰਲਾ ਹੀ ਪ੍ਰਵਾਨਨੀਕ ਹੁੰਦਾ ਹੈ। ਸੁਣ ਆਖਾਣ ਵਖਾਣ ਆਖ ਵਖਾਣਿਆ। ਹੁਣ ਚੌਥੀ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ ਪਰਮਾਤਮਾ ਦਾ ਆਖਾਣ ਜੋ ਪ੍ਰਸੰਗਾਂ ਨੂੰ ਸੁਣ ਸੁਣ ਕੇ ਵਖਾਣ ਕਹੀਏ ਕਥਨ ਕਰਕੇ ਲੋਕ ਹੋਰਨਾਂ ਨੂੰ ਉਸ ਦੇ ਸਰੂਪ ਬਾਰੇ ਕਹਿ ਕੇ ਵਖਿਆ ਜੋ ਵਖਾ ਵਖਾਣਿਆ ਵਖਿਆਣ ਕਰਦੇ ਹਨ, ਦੱਸਦੇ ਹਨ। ਹਿੰਦੂ ਮੁਸਲਮਾਨ ਨਾ ਸੱਚ ਸਿਆਣਿਆ। ਕਈ ਅਗਿਆਨੀ ਹਿੰਦੂਆਂ ਅਤੇ ਕਈ ਅਗਿਆਨੀ ਮੁਸਲਮਾਨਾਂ ਨੇ ਗੁਰੂ ਤੋਂ ਬਗੈਰ ਉਸ ਸੱਚ ਸਰੂਪ ਪਰਮੇਸ਼ਰ ਨੂੰ ਜੋ ਨਾ ਸੱਚ ਸਿਆਣਿਆ, ਨਹੀਂ ਸਿਆਣਿਆ, ਨਹੀਂ ਪਛਾਣਿਆ ਹੈ। ਉਸ ਦੀ ਪ੍ਰਾਪਤੀ ਦਾ ਉਸ ਦੇ ਮਿਲਣ ਤਾਈਂ ਜੋ ਕੀ ਰਸਤਾ ਹੈ, ਕਿਸ ਪ੍ਰਕਾਰ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਸਕੀਦਾ ਹੈ, ਉਸ ਵਾਹਿਗੁਰੂ ਦੀ ਜੋ ਖੁਸ਼ੀ ਪ੍ਰਾਪਤ ਕੀਤੀ ਜਾ ਸਕਦੀ ਹੈ। ਅਗਿਆਨੀ ਹਿੰਦੂਆਂ ਨੇ, ਅਗਿਆਨੀ ਮੁਸਲਮਾਨਾਂ ਨੇ ਇਸ ਪ੍ਰਕਾਰ ਜੋ ਗੁਰੂ ਤੋਂ ਬਗੈਰ ਉਹ ਸੱਚ ਪਰਮੇਸ਼ਰ ਨੂੰ ਨਹੀਂ ਪਛਾਣਿਆ ਹੈ। ਦਰਗਹਿ ਪਤ ਪ੍ਰਵਾਨ ਮਾਣ ਨਿਮਾਣਿਆ। ਪਰਮਾਤਮਾ ਦੇ ਜੋ ਦਰਬਾਰ ਵਿੱਚ ਉਹਨਾਂ ਦੀ ਹੀ ਇੱਜ਼ਤ ਪ੍ਰਵਾਨਿਕ ਹੁੰਦੀ ਹੈ, ਜੋ ਇੱਜ਼ਤ ਸਤਿਕਾਰ ਹੁੰਦਿਆਂ ਹੋਇਆਂ ਵੀ ਨਿਮਾਣਿਆ ਮਾਣ ਤੋਂ ਰਹਿਤ ਹੋ ਕਰਕੇ ਰਹਿੰਦੇ ਹਨ।
ਵੇਦ ਕਤੇਬ ਕੁਰਾਨ ਨਾ ਆਖਰ ਜਾਣਿਆ। ਹਿੰਦੂਆਂ ਦੇ ਚਾਰ ਵੇਦ ਰਿਗ, ਸਾਮ, ਜੁਜਰ, ਅਥਰਬਣ। ਇਸਲਾਮ ਦੀਆਂ ਚਾਰ ਕਤੇਬ ਪੁਸਤਕਾਂ ਤੌਰੇਤ, ਜ਼ਬੂਰ, ਅੰਜੀਲ, ਕੁਰਾਨ, ਜੋ ਮੁਸਲਮਾਨਾਂ ਦੇ ਇਹ ਧਾਰਮਿਕ ਗ੍ਰੰਥ ਹਨ, ਇਹਨਾਂ ਸਭਨਾਂ ਨੇ ਵੀ ਪਰਮੇਸ਼ਰ ਦਾ ਜੋ ਆਖਰ ਅੰਤ ਨਹੀਂ ਜਾਣਿਆ ਹੈ। ਦੀਨ ਦੁਨੀ ਹੈਰਾਨ ਚੋਜ ਵਿਡਾਣਿਆ। ਤੇ ਦੁਨੀ ਜੋ ਲੋਕ ਅਤੇ ਦੀਨ ਪਰਲੋਕ ਦੇ ਲੋਕ ਪਰਲੋਕ ਦੇ ਜੀਵ ਪਰਮਾਤਮਾ ਦੇ ਅਚਰਜ ਕੌਤਕਾਂ ਨੂੰ ਵੇਖ ਕੇ ਹੈਰਾਨ ਅਚਰਜ ਹੁੰਦੇ ਹਨ। ਕਾਦਰ ਨੂੰ ਕੁਰਬਾਨ ਕੁਦਰਤ ਮਾਣਿਆ। ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ ਕਿ ਐਸੇ ਜੋ ਕਾਦਰ ਸ੍ਰਿਸ਼ਟੀ ਰਚਨ ਵਾਲੇ ਪਰਮੇਸ਼ਰ ਵਾਹਿਗੁਰੂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਣਾ ਚਾਹੀਦਾ ਹੈ ਉਸ ਵਾਹਿਗੁਰੂ ਦੇ ਤਾਈਂ ਹੀ ਜੋ ਆਪਣੀ ਸ਼ਕਤੀ ਦੁਆਰਾ ਆਪਣੀ ਮੌਜ ਨੂੰ ਮਾਣਦਾ ਹੈ। ਲੱਖ ਲੱਖ ਰੂਪ ਸਰੂਪ ਅਨੂਪ ਸਿਧਾਵਹੀ। ਹੁਣ ਪੰਜਵੀਂ ਪੌੜੀ ਵਿੱਚ ਬਖਸ਼ਿਸ਼ ਕਰ ਰਹੇ ਹਨ ਕਿ ਲੱਖਾਂ ਹੀ ਆਕਾਰਾਂ ਵਾਲੇ, ਲੱਖਾਂ ਹੀ ਸ੍ਰੇਸ਼ਟ ਰੂਪਾਂ ਵਾਲੇ ਜੋ ਅਨੂਪ ਉਪਮਾ ਤੋਂ ਰਹਿਤ ਹਨ, ਇਹ ਸਭ ਦੁਨੀਆ ਤੋਂ ਸਿਧਾਵ ਹੀ ਜੋ ਚਲੇ ਜਾ ਰਹੇ ਹਨ, ਚਲੇ ਜਾਣ ਵਾਲੇ ਹਨ। ਰੰਗ ਬਿਰੰਗ ਸੁਰੰਗ ਤਰੰਗ ਬਣਾਵਹੀ। ਪਰਮੇਸ਼ਰ ਦੀ ਰਚਨਾ ਵਿੱਚ ਜੀਵ ਅਤੇ ਵਸਤੂਆਂ ਰੰਗ ਬਰੰਗੀਆਂ ਵਾਹਿਗੁਰੂ ਨੇ ਰਚਨਾ ਬਣਾਉਣੀ ਕੀਤੀ ਹੈ ਤਰ੍ਹਾਂ ਤਰ੍ਹਾਂ ਦੀ, ਕੋਈ ਕਿਸੇ ਦੇ ਨਾਲ ਮਿਲਦਾ ਨਹੀਂ। ਐਸਾ ਉਹ ਵਾਹਿਗੁਰੂ ਦੇ ਅਚਰਜ ਕੌਤਕ ਹਨ। ਕਈ ਇੱਕ ਰੰਗ ਦੇ ਹਨ, ਕਈ ਜੋ ਬਿਰੰਗ ਜੋ ਮਿਸ਼ਰਤ ਰੰਗਾਂ ਵਾਲੇ, ਜਿਵੇਂ ਮੋਰ, ਤੋਤੇ ਆਦਿ ਕਈ ਸ੍ਰੇਸ਼ਟ ਰੰਗਾਂ ਵਾਲੇ ਹਨ ਜੋ ਦੇਖਣ ਨੂੰ ਬਹੁਤ ਹੀ ਸੁੰਦਰ ਲੱਗਦੇ ਨੇ, ਤੇ ਕਈ ਜੋ ਤਰੰਗ ਜੋ ਲਹਿਰਾਂ ਬਣਾ ਰਹੇ ਹਨ, ਜਿਵੇਂ ਕਿ ਗਰੁੜ ਆਦਿਕ ਜੋ ਇਹ ਡੱਬ ਖੜੱਬੇ ਜੀਵ। ਇਸ ਪ੍ਰਕਾਰ ਵਾਹਿਗੁਰੂ ਦੀ ਅਚਰਜ ਹੀ ਜੋ ਰਚਨਾ ਹੈ ਬਣਾਉਣਾ ਕੀਤੀ ਹੈ। ਰਾਗ ਨਾਦ ਵਿਸਮਾਦ ਗੁਣ ਨਿਧ ਗਾਵਹੀ। ਕਈ ਰਾਗ ਗਾਉਂਦੇ ਹਨ, ਕਈ ਵਾਜੇ ਵਜਾਉਂਦੇ ਹਨ, ਤੇ ਕਈ ਅਚਰਜ ਹੋ ਕੇ ਗੁਣਾਂ ਦੇ ਜੋ ਖਜ਼ਾਨੇ ਜੋ ਵਾਹਿਗੁਰੂ ਹੈ ਪਰਮਾਤਮਾ ਦੀ ਸਿਫਤ ਸਲਾਹ ਨੂੰ ਗਾਉਂਦੇ ਹਨ। ਰਸ ਗਸ ਲੱਖ ਸਵਾਦ ਚੱਖ ਚਖਾਵਹੀ। ਲੱਖਾਂ ਹੀ ਕਸੈਲੇ ਮਿੱਠੇ ਰਸਾਂ ਦੇ ਸਵਾਦਾਂ ਨੂੰ ਚੱਖਦੇ ਹਨ ਅਤੇ ਹੋਰਨਾਂ ਨੂੰ ਵੀ ਚਖਾਵਹੀ ਚਖਾਉਂਦੇ ਹਨ।
ਗੰਧ ਸੁਗੰਧ ਕਰੋੜ ਮਹਿ ਮਹਿਕਾਵਹੀ, ਕਰੋੜਾਂ ਹੀ ਜੋ ਗੰਧ ਖੁਸ਼ਬੂਆਂ ਸੁਗੰਧ ਸ੍ਰੇਸ਼ਟ ਸੁਗੰਧੀਆਂ ਦੀ ਮਹਿਕ ਨਾਲ ਆਪਣੇ ਆਲੇ ਦੁਆਲੇ ਨੂੰ ਮਹਿਕਾਵਹੀ, ਜੋ ਮਹਿਕਾ ਰਹੇ ਹਨ, ਮਹਿਕਾਉਂਦੇ ਹਨ। ਗੈਰ ਮਹਿਲ ਸੁਲਤਾਨ ਮਹਿਲ ਨਾ ਪਾਵਹੀ, ਇਹ ਜਿਹੇ ਲੋਕ ਗੈਰ ਪਰਾਏ ਜੋ ਬਾਦਸ਼ਾਹਾਂ ਦੇ ਮਹਿਲ ਵਿੱਚ ਜਾਣ ਵਾਲੇ ਕਦੀ ਵੀ ਜੋ ਸੱਚ ਸਰੂਪ ਪਰਮਾਤਮਾ ਨੂੰ ਨਹੀਂ, ਮਹਿਲ ਨਾ ਪਾਵਹੀ, ਉਸ ਵਾਹਿਗੁਰੂ ਦੇ ਸਰੂਪ ਨੂੰ ਨਹੀਂ ਪਾ ਸਕਦੇ। ਸਿਵ ਸ਼ਕਤੀ ਦਾ ਮੇਲ ਦੁਬਿਧਾ ਹੋਵਹੀ। ਛੇਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਸਿਵ ਕਹੀਏ ਕਲਿਆਣ ਸਰੂਪ ਵਾਹਿਗੁਰੂ ਅਤੇ ਉਸ ਦੀ ਜੋ ਰਚੀ ਮਾਇਆ ਦਾ ਆਪਸੀ ਜੋ ਮੇਲ ਸੰਜੋਗ ਹੈ। ਤੀਜਾ ਇਸ ਸ਼ਕਤੀ ਦਾ ਜੋ ਸਥੂਲ ਰੂਪ ਪ੍ਰਕਿਰਤੀ ਹੈ, ਜਿਨ੍ਹਾਂ ਤੋਂ ਸੰਸਾਰ ਦੀ ਕਾਰ ਚੱਲ ਰਹੀ ਹੈ, ਤੇ ਜੋ ਦੁਵਿਧਾ ਦੁਚਿੱਤੇਪਣ ਵਾਲੀ ਜੋ ਹੋਵਈ, ਇਹ ਜੋ ਦੁਚਿੱਤੇਪਣ ਵਾਲੀ ਹੈ। ਤ੍ਰੈ ਗੁਣ ਮਾਇਆ ਖੇਲ ਭਰ ਭਰ ਧੋਵਈ, ਤੇ ਤ੍ਰੈ ਗੁਣ ਤਿੰਨ ਗੁਣ ਰਜੋ ਤਮੋ ਸਤੋ ਮਾਇਆ ਦੀ ਇਹ ਸਾਰੀ ਖੇਡ ਹਨ। ਸੰਸਾਰ ਦੇ ਰਜੋ ਤੇ ਤਮੋ ਬਿਰਤੀ ਵਾਲੇ ਲੋਕ ਔਗਣਾਂ ਦੁਆਰਾ ਆਪਣੇ ਆਪ ਨੂੰ ਭਰਦੇ ਹਨ। ਸਤੋ ਗੁਣ ਵਾਲੇ ਇਹਨਾਂ ਔਗਣਾਂ ਨਾਲ ਜੋ ਭਰੇ ਹੋਇਆਂ ਨੂੰ ਨਾਮ ਅਥਵਾ ਨਿਸ਼ਕਾਮ ਕਰਮਾਂ ਦੁਆਰਾ ਧੋਵਈ ਧੋਂਦੇ ਹਨ। ਚਾਰ ਪਦਾਰਥ ਭੇਲ ਹਾਰ ਪਰੋਵਈ, ਚਾਰ ਪਦਾਰਥਾਂ ਧਰਮ ਅਰਥ ਕਾਮ ਮੋਖ ਨੂੰ ਮੇਲ ਕੇ ਉਹਨਾਂ ਨੂੰ ਹਾਰ ਵਾਂਗ ਗਲ ਵਿੱਚ ਪਰੋਂਦੇ ਹਨ, ਭਾਵ ਇੱਥੇ ਖੁਸ਼ ਹੁੰਦੇ ਹਨ ਅਤੇ ਅੰਤ ਨੂੰ ਵੀ ਮੁਕਤੀ ਪਾਉਂਦੇ ਹਨ। ਪੰਜ ਤੱਤ ਪਰਵੇਲ ਅੰਤ ਵਿਗੋਵਈ, ਕਈ ਪੰਜਾਂ ਤੱਤਾਂ ਆਕਾਸ਼, ਹਵਾ, ਪਾਣੀ, ਅਗਨੀ, ਪ੍ਰਿਥਵੀ ਤੇ ਕਈ ਜੋ ਪੰਜੀ ਪ੍ਰਕਿਰਤੀਆਂ ਦੇ ਸਰੀਰ ਵਿੱਚ ਵਿਸ਼ੇ ਵਿਕਾਰਾਂ ਦੀ ਪ੍ਰਬਲਤਾ ਵਿੱਚ ਫਸ ਕੇ ਆਪਣੇ ਅੰਤ ਸਮੇਂ ਨੂੰ ਵਿਗੋਵਈ ਵਿਗਾੜ ਲੈਂਦੇ ਹਨ, ਭਾਵ ਮੁੜ ਮੁੜ ਕੇ ਜੰਮਦੇ ਮਰਦੇ ਨੇ। ਛੇ ਰੁੱਤ ਬਾਰਹ ਮਾਹ ਹੱਸ ਹੱਸ ਰੋਵਈ, ਕਈ ਛੇ ਰੁੱਤਾਂ ਵਿੱਚ ਅਤੇ ਕਈ ਬਾਰਹ ਜੋ ਬਾਰਾਂ ਮਹੀਨਿਆਂ ਨੂੰ ਮੰਨਣ ਵਿੱਚ ਹੀ ਫਸੇ ਹੋਏ ਹਨ, ਤੇ ਕਈ ਹੱਸ ਹੱਸ ਕੇ ਮਨੁੱਖਾ ਜਨਮ ਨੂੰ ਜੋ ਗਵਾ ਲੈਂਦੇ ਹਨ, ਗਵਾਉਣਾ ਕਰਦੇ ਹਨ, ਪਰ ਅੰਤ ਸਮੇਂ ਰੋਵਈ, ਸਾਰੇ ਇਹ ਰੋਂਦੇ ਹੀ ਹਨ। ਰਿੱਧ ਸਿੱਧ ਨਵਨਿਧ ਨੀਂਦ ਨਾ ਸੋਵਈ, ਐਸੀ ਦੁਬਿਧਾ ਵਾਲੇ ਜੀਵ ਰਿੱਧੀਆਂ ਸਿੱਧੀਆਂ ਤੇ ਨਵ ਨੌ ਨਿਧੀਆਂ ਨੂੰ ਪ੍ਰਾਪਤ ਕਰਕੇ ਵੀ ਜੋ ਸ਼ਾਂਤੀ ਦੀ ਨੀਂਦ ਨੀਂਦ ਨਾ ਸੋਵੇ, ਨਹੀਂ ਸੌਂਦੇ ਹਨ, ਸ਼ਾਂਤੀ ਨਹੀਂ ਪ੍ਰਾਪਤ ਹੁੰਦੀ।
ਇਥੇ ਗੁਰੂ ਪਿਆਰਿਓ ਜੋ ਸਮੇਂ ਦੀ ਸਮਾਪਤੀ ਹੈ ਜੀ। ਇੱਕੀਵੀਂ ਵਾਰ ਦੀਆਂ ਛੇ ਪੌੜੀਆਂ ਤੱਕ ਆਪਾਂ ਪਾਵਨ ਪਵਿੱਤਰ ਕਥਾ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਜਿਸ ਪ੍ਰਕਾਰ ਅੱਗੇ ਬਖਸ਼ਿਸ਼ ਕਰਨਗੇ ਸੱਤਵੀਂ ਪੌੜੀ ਅੰਦਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਕੇ ਸਤਿਗੁਰੂ ਮਹਾਰਾਜ ਜੀ ਦੀ ਸੰਗਤ ਵਿੱਚ ਜੁੜ ਕਰਕੇ ਲਾਹਾ ਪ੍ਰਾਪਤ ਕਰਾਂਗੇ। ਦਾਸ ਵੱਲੋਂ ਪਾਵਨ ਪਵਿੱਤਰ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਦੀ ਬਖਸ਼ਿਸ਼ ਕੀਤੀਆਂ ਹੋਈਆਂ ਵਾਰਾਂ ਦੀ ਕਥਾ ਜੋ ਕਰਦਿਆਂ ਇੱਕ ਨਹੀਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ, ਧੰਨ ਧੰਨ ਸਤਿਗੁਰੂ ਮਹਾਰਾਜ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਸਦਾ ਹੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ, ਅੱਗੇ ਵਾਸਤੇ ਸੁਮੱਤ ਦੀ ਦਾਤ ਬਖਸ਼ਿਸ਼ ਕਰਨ। ਇੱਥੇ ਹੀ ਦੋ ਪੌੜੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ। ਛੇ ਰੁੱਤ ਬਾਰਹ ਮਾਹ ਹਸ ਹਸ ਰੋਵਈ, ਰਿੱਧ ਸਿੱਧ ਨਵ ਨਿਧ ਨੀਂਦ ਨ ਸੋਵਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।